ਕਿ ਭਗਵੰਤ ਮਾਨ ਇੱਕ ਫਿਲਾ ਜੇ ਭਰਾਵੋ, ਤੇ ਅਸਲੀ ਪਿੱਛੇ ਡੋਰ ਤੇ ਤੁਨਕਾ ਇਹ ਕੇਜਰੀਵਾਲ ਮਾਰਦਾ ਜੇ। ਆ ਉਹਨੇ ਹੁਣ ਸਾਰਾ ਪੰਜਾਬ ਦਿੱਲੀ ਦੇ ਨਾਲ ਆਊਟਸੋਰਸਿੰਗ ਕਰਤਾ ਜੇ। ਇਹ ਭਗਵੰਤ ਮਾਨ ਜੀ, ਅਣਖ ਤੁਹਾਡੀ ਜਾਗਣੀ ਚਾਹੀਦੀ ਆ। ਇਹ ਸੋਚੋ ਕਿ ਪੰਜਾਬ ਅਣਖ ਤੇ ਗੈਰਤ ਦਾ ਪੰਜਾਬ ਹੈ। ਰੱਬ ਦੇ ਵਾਸਤੇ ਪੰਜਾਬ ਨੂੰ ਨਾ ਵੇਚੋ, ਪੰਜਾਬ ਨੂੰ ਉਹਨਾਂ ਠੱਗਾਂ ਦੇ ਅੱਗੇ ਗਿਰਵੀ ਨਾ ਰੱਖੋ। ਤੁਹਾਡੇ ਨੂੰ ਰੱਬ ਦਾ ਵਾਸਤਾ ਹੈ।
ਵੇਰਕਾ ਜੀ, ਜਿਹੜਾ ਕੇਜਰੀਵਾਲ ਪੰਜਾਬ ਦਿੱਲੀ ਦੇ ਸਮਝੌਤੇ ਕਰਨ ਜਾ ਰਹੇ, ਉਹਦੇ ਬਾਰੇ ਕੀ ਕਹੋਗੇ?
ਬਈ ਬਿੱਲੀ ਥੈਲੇ ਚੋਂ ਬਾਹਰ ਹੋ ਚੁੱਕੀ ਹੈ। ਇਹ ਸਾਰੇ ਜਣੇ ਅਸੀਂ ਕਹਿ ਰਹੇ ਸਾਂ ਕਿ ਭਗਵੰਤ ਮਾਨ ਇੱਕ ਫਿਲਾ ਜੇ ਭਰਾਵੋ, ਤੇ ਅਸਲੀ ਪਿੱਛੇ ਡੋਰ ਤੇ ਤੁਨਕਾ ਇਹ ਕੇਜਰੀਵਾਲ ਮਾਰਦਾ ਜੇ। ਆ ਉਹਨੇ ਹੁਣ ਸਾਰਾ ਪੰਜਾਬ ਦਿੱਲੀ ਦੇ ਨਾਲ ਆਊਟਸੋਰਸਿੰਗ ਕਰਤਾ ਜੇ। ਠੇਕੇ ਤੇ ਪੰਜਾਬ ਦਿੱਲੀ ਨੂੰ ਦਿੱਤਾ ਜਾ ਰਿਹਾ ਹੈ। ਇਹ ਭਗਵੰਤ ਮਾਨ ਜੀ, ਅਣਖ ਤੁਹਾਡੀ ਜਾਗਣੀ ਚਾਹੀਦੀ ਆ। ਤੁਸੀਂ ਆਪਣੇ ਆਪ ਨੂੰ ਉਹਨਾਂ ਅੱਗੇ ਸਰੈਂਡਰ ਨਾ ਕਰੋ। ਇਹ ਸੋਚੋ ਕਿ ਪੰਜਾਬ ਅਣਖ ਤੇ ਗੈਰਤ ਦਾ ਪੰਜਾਬ ਹੈ। ਰੱਬ ਦੇ ਵਾਸਤੇ ਪੰਜਾਬ ਨੂੰ ਨਾ ਵੇਚੋ, ਪੰਜਾਬ ਨੂੰ ਉਹਨਾਂ ਠੱਗਾਂ ਦੇ ਅੱਗੇ ਗਿਰਵੀ ਨਾ ਰੱਖੋ। ਤੁਹਾਡੇ ਨੂੰ ਰੱਬ ਦਾ ਵਾਸਤਾ ਹੈ ਔਰ ਪੰਜਾਬੀਆਂ ਦੀ ਆਵਾਜ਼ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਠੱਗਾਂ ਤੋਂ ਪੰਜਾਬ ਨੂੰ ਬਚਾਓ।